ਮੌਨਸੂਨ ਜਿਹੜੀ ਸੀਗੀ, ਉਹ ਐਕਟਿਵ ਨਹੀਂ ਸੀਗੀ। ਤੇ ਪਿਛਲੇ ਹੁਣ ਜਿਹੜੀ ਗੱਲ ਕਰਦੇ ਹਾਂ ਆਪਾਂ ਜੁਲਾਈ ਦੀ, ਜੁਲਾਈ 'ਚ 136.2 ਮਿਲੀਮੀਟਰ ਜੋ ਹੈ ਰੇਨਫਾਲ ਹੋਈ ਸੀਗੀ। ਤੇ ਹੁਣ ਤੱਕ ਜੇ ਗੱਲ ਕਰਦਾ ਆਪਾਂ, ਕੱਲ੍ਹ 42.4 ਮਿਲੀਮੀਟਰ ਰੇਨਫਾਲ ਹੋਈ ਹੈ ਤੇ ਉਹਨੂੰ ਜੋੜ ਕੇ ਜੇ ਆਪਾਂ ਟੋਟਲ ਕਰੀਏ ਤੇ 137.4 ਮਿਲੀਮੀਟਰ ਰੇਨਫਾਲ ਹੁਣ ਤੱਕ ਹੋ ਚੁੱਕੀ ਹੈ। ਕੱਲ੍ਹ ਜਾਂ ਪਰਸੋਂ ਜਿਹੜਾ ਮੀਂਹ ਪਿਆ, ਇਸ ਕਰਕੇ ਟੈਂਪਰੇਚਰ ਜਿਹੜਾ ਸੀਗਾ ਨੋਰਮਲ ਆ ਗਿਆ ਹੈ, ਐਗਜ਼ੈਕਟ ਨੋਰਮਲ ਹੈ। ਬਟ ਜਿਹੜਾ ਮਿਨੀਮਮ ਟੈਂਪਰੇਚਰ ਹੈ, ਜਿਹੜਾ ਰਾਤ ਦਾ ਟੈਂਪਰੇਚਰ ਹੁੰਦਾ ਹੈ, ਉਹ ਅਜੇ ਵੀ 1-2 ਡਿਗਰੀ ਉੱਪਰ ਚੱਲਦਾ ਪਿਆ ਹੈ। ਆਪਾਂ ਉਮੀਦ ਕਰਦੇ ਹਾਂ, ਜਿਹੜਾ ਅਲਰਟ 20 ਤੇ 21 ਦਾ ਦਿੱਤਾ ਹੋਇਆ ਹੈ, ਇਹਦੇ 'ਚ ਮੋਡਰੇਟ ਰੇਨਫਾਲ ਹੋਊਗੀ ਤੇ ਮੋਡਰੇਟ ਰੇਨਫਾਲ ਇੱਕ ਅੱਛੀ ਰੇਨਫਾਲ ਹੁੰਦੀ ਹੈ। ਜਿਹੜੀ ਆ ਮੌਨਸੂਨ ਸੀਜ਼ਨ ਸੀਗਾ, ਇਹਦੇ 'ਚ ਜਿਹੜਾ ਨਾਰਥ ਵਾਲਾ ਪਾਰਟ ਹੈ, ਪਠਾਨਕੋਟ ਹੈ, ਹੁਸ਼ਿਆਰਪੁਰ ਹੈ, ਆਹ ਵਾਲਾ ਜ਼ਿਆਦਾ ਇਹਨਾਂ ਨੂੰ ਮਤਲਬ ਰੇਨਫਾਲ ਦੇਖਣ ਨੂੰ ਮਿਲੀ ਹੈ। ਇੱਧਰ ਥੋੜ੍ਹੀ ਜਿਹੀ ਘੱਟ ਹੈ, ਬਟ ਹੁਣ ਵੀ ਆਪਾਂ ਉਮੀਦ ਕਰਦੇ ਹਾਂ ਅਗਲੇ ਹਫਤੇ ਤੱਕ ਜੋ ਹੈ ਇਹ ਕਵਰ ਅਪ ਕਰ ਜੂਗਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਇਸ ਵੇਲੇ ਖੜੇ ਹਾਂ Ludhiana ਸ਼ਹਿਰ ਦੇ PAU ਦੇ ਕਲਾਈਮੇਟ ਚੇਂਜ ਡਿਪਾਰਟਮੈਂਟ ਦੇ ਬਾਹਰ। ਤੁਹਾਨੂੰ ਦੱਸ ਦੇਵਾਂ ਕਿ ਤਕਰੀਬਨ ਤਕਰੀਬਨ ਵੈਦਰ ਜਿਹੜਾ ਵਾ ਲਗਾਤਾਰ ਰੋਜ਼ ਬਦਲਦਾ ਨਜ਼ਰ ਤਾਂ ਜ਼ਰੂਰ ਆ ਰਿਹਾ ਹੈ, ਲੇਕਿਨ ਹੱਲੇ ਵੀ ਜਿਹੜਾ ਕਹਿ ਲਓ ਕਿ ਬਰਸਾਤ ਜਿਹੜੀ ਹੈ ਜਿੰਨੀ ਹੋਣੀ ਚਾਹੀਦੀ ਹੈ, ਉਨੀ ਹੱਲੇ ਨਹੀਂ ਹੋ ਪਾਈ। ਫਿਰ ਵੀ ਹਲੇ ਕਮੀ ਮੰਨੀ ਜਾ ਰਹੀ ਹੈ। ਲੇਕਿਨ ਬਹਰਹਾਲ ਅਗਰ ਗੱਲ ਕਰੀਏ ਲਗਾਤਾਰ ਪਿਛਲੇ 2 ਦਿਨਾਂ ਦੀ, ਤਾਂ ਅੱਛੀ ਖਾਸੀ ਬਰਸਾਤ ਜਿਹੜੀ ਹੈ Ludhiana ਸ਼ਹਿਰ 'ਚ ਤਾਂ ਜ਼ਰੂਰ ਦੇਖਣ ਨੂੰ ਮਿਲੀ ਹੈ। ਭਾਵੇਂ ਕੱਲ੍ਹ ਰਕਸ਼ਾ ਬੰਧਨ ਦਾ ਦਿਨ ਸੀਗਾ, ਬਹੁਤ ਪਰੇਸ਼ਾਨੀ ਵੀ ਕਈਆਂ ਨੂੰ ਆਈ ਹੈ, ਕਿਉਂਕਿ ਪਾਣੀ ਕਈ ਇਲਾਕਿਆਂ ਤੇ ਖੜ੍ਹਾ ਵੀ ਹੋ ਗਿਆ ਸੀਗਾ, ਜਿਸ ਕਰਕੇ ਰਿਸ਼ਤੇਦਾਰਾਂ ਨੂੰ ਆਉਣ ਜਾਣ ਵਿੱਚ ਪਰੇਸ਼ਾਨੀ ਹੋਈ ਹੈ। ਲੇਕਿਨ ਬਰਸਾਤ ਦਾ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਸੀਗਾ, ਕਿਉਂਕਿ ਲਗਾਤਾਰ ਗ੍ਰੀਨਰੀ ਜਿਹੜੀ ਅਸੀਂ ਦੇਖ ਰਹੇ ਹਾਂ, ਪੇੜ ਪੌਦੇ ਲੱਗੇ ਹੋਏ ਨੇ। ਉਸ ਤੋਂ ਇਲਾਵਾ ਖੇਤੀ ਦੀ ਅਗਰ ਗੱਲਬਾਤ ਕਰੀਏ ਤਾਂ ਹਰ ਜਗ੍ਹਾ ਤੇ ਬਰਸਾਤ ਯਾਨੀ ਕਿ ਪਾਣੀ ਦੀ ਜ਼ਰੂਰਤ ਪੈਂਦੀ ਹੈ, ਔਰ ਇਹ ਨੈਚੁਰਲ ਵਾਟਰ ਅਗਰ ਪ੍ਰੋਵਾਈਡ ਹੁੰਦਾ ਹੈ ਧਰਤੀ ਨੂੰ, ਤਾਂ ਉਸ ਤੋਂ ਉੱਪਰ ਕੁਝ ਵੀ ਨਹੀਂ ਹੁੰਦਾ, ਕਿਉਂਕਿ ਲਗਾਤਾਰ ਸਾਡਾ ਜਿਹੜਾ ਜ਼ਮੀਨ ਦਾ ਪਾਣੀ ਵੀ ਘੱਟ ਹੁੰਦਾ ਜਾ ਰਿਹਾ। ਅਗਰ ਬਰਸਾਤ ਨਹੀਂ ਹੋਏਗੀ ਤਾਂ ਜ਼ਮੀਨੀ ਪਾਣੀ ਦਾ ਇਸਤੇਮਾਲ ਕੀਤਾ ਜਾਂਦਾ ਹੈ ਟਿਊਬਵੈੱਲ ਦੇ ਰਾਹੀਂ, ਔਰ ਹੁਣ ਮਾਨ ਸਰਕਾਰ ਵੱਲੋਂ ਭਾਵੇਂ ਨਹਿਰਾਂ ਦਾ ਰਸਤਾ ਜਿਹੜਾ ਬਣਾ ਦਿੱਤਾ ਗਿਆ, ਲੋਕਾਂ ਨੇ ਡਾਇਰੈਕਟ ਨਹਿਰਾਂ ਤੋਂ ਵੀ ਜਿਹੜਾ ਪਾਣੀ ਆ ਰਿਹਾ ਉਸ ਦਾ ਵੀ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਲੇਕਿਨ ਬਹਰਹਾਲ ਅਗਰ ਗੱਲ ਕਰੀਏ ਆਉਣ ਵਾਲੇ ਦਿਨਾਂ ਦੀ, ਤੇ ਕਿਹਾ ਜਾ ਰਿਹਾ ਕਿ ਜਿੰਨੀ ਬਰਸਾਤ ਦੀ ਨੀਡ ਅਗਸਤ ਦੇ ਮਹੀਨੇ ਸੀਗੀ, ਉਨੀ ਜਿਹੜੀ ਨਹੀਂ ਹੋਈ, ਲੇਕਿਨ ਆਸ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਇਸੀ ਮਹੀਨੇ ਦੇ ਅੰਦਰ ਅੰਦਰ ਜਿਹੜਾ ਵਾ ਅਚੀਵ ਕਰ ਲਿੱਤਾ ਜਾਵੇਗਾ ਜਿੰਨੀ ਬਰਸਾਤ ਦੀ ਨੀਡ ਹੈ। ਤਕਰੀਬਨ ਤਕਰੀਬਨ 137 ਮਿਲੀਮੀਟਰ ਜਿਹੜੀ ਬਰਸਾਤ ਹੈ ਹੁਣ ਤੱਕ ਹੋ ਚੁੱਕੀ ਹੈ ਔਰ 190 ਮਿਲੀਮੀਟਰ ਦੇ ਕਰੀਬ ਜ਼ਰੂਰਤ ਹੈਗੀ ਹੈ। ਤੇ ਸਾਡੇ ਨਾਲ ਗੱਲ ਕਰਨ ਮੌਜੂਦ ਹੈਗੇ ਨੇ ਡਾਕਟਰ ਸੋਮਪਾਲ ਜੀ ਮੌਸਮ ਵਿਭਾਗ ਤੋਂ, ਤੇ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਆਉਣ ਵਾਲੇ ਦਿਨਾਂ ਨੂੰ ਦੇਖਦੇ ਨੇ ਔਰ ਬਰਸਾਤ ਦਾ ਅਜੇ ਕਿੰਨਾ ਕੁ ਜਿਹੜਾ ਮਿਹਰਬਾਨੀ ਜਿਹੜੀ ਬਰਸਾਤ ਦੀ ਹਲੇ Ludhiana ਸ਼ਹਿਰ 'ਚ ਦੇਖਣ ਨੂੰ ਮਿਲੇਗੀ, ਕਿ ਧੁੱਪ ਤਾਂ ਕੰਟੀਨਿਊ ਰਹੀ ਰਹੀ ਹੈ। ਉਸ ਤੋਂ ਇਲਾਵਾ ਅਗਰ ਗੱਲ ਕਰੀਏ, ਹਿਊਮਿਡਿਟੀ ਬਹੁਤ ਜ਼ਿਆਦਾ ਰਹੀ ਹੈ, ਲੇਕਿਨ ਬਰਸਾਤ ਦੇ ਕਰਕੇ ਮੌਸਮ ਔਰ ਤਾਪਮਾਨ ਘਟਦਾ ਗਿਆ। ਤੇ ਆਓ ਫਿਰ ਗੱਲ ਕਰਦੇ ਹਾਂ ਸੋਮਪਾਲ ਜੀ ਨਾਲ। ਸਤਿ ਸ਼੍ਰੀ ਅਕਾਲ ਸਰ, welcome.
ਨਮਸਕਾਰ ਸਰ, ਨਮਸਕਾਰ।
ਸਰ, ਕਿੱਦਾਂ ਦੇਖਦੇ ਹੋ ਵੈਦਰ ਨੂੰ, ਆਉਣ ਵਾਲੇ ਦਿਨਾਂ ਕਿੱਦਾਂ ਦੇਖਦੇ ਹੋ?
ਹਾਂ, ਜਿੱਦਾਂ ਮੈਂ ਪਿਛਲੇ ਹਫਤੇ ਗੱਲ ਕੀਤੀ ਸੀ ਤੇ ਮੌਨਸੂਨ ਜਿਹੜੀ ਸੀਗੀ ਉਹ ਐਕਟਿਵ ਨਹੀਂ ਸੀਗੀ। ਤੇ ਪਿਛਲੇ ਹੁਣ ਜਿਹੜੀ ਗੱਲ ਕਰਦੇ ਹਾਂ ਆਪਾਂ ਜੁਲਾਈ ਦੀ, ਜੁਲਾਈ 'ਚ 136.2 ਮਿਲੀਮੀਟਰ ਜੋ ਹੈ ਰੇਨਫਾਲ ਹੋਈ ਸੀਗੀ, ਜਿਹੜੀ 220.4 ਹੋਣੀ ਚਾਹੀਦੀ ਸੀਗੀ, ਤਾਂ ਉਹ ਵੀ ਇੱਕ ਤਰ੍ਹਾਂ ਮਤਲਬ ਨੋਰਮਲ ਨਾਲੋਂ ਘੱਟ ਸੀਗੀ। ਜੇ ਆਪਾਂ ਗੱਲ ਕਰਦੇ ਹਾਂ ਅਗਸਤ ਦੀ, ਫਿਰ ਇਹਦੇ 'ਚ ਵੀ ਫਸਟ ਵੀਕ ਦੇ ਵਿੱਚ ਜਿਹੜੀ monsoon C, that was not active ਨਹੀਂ ਸੀਗੀ, ਤੇ ਹੁਣ ਨੋਰਮਲ ਮੌਨਸੂਨ ਹੈਗਾ। ਤੇ ਹੁਣ ਤੱਕ ਜੇ ਗੱਲ ਕਰਦਾ ਆਪਾਂ ਕੱਲ੍ਹ 41.4 ਮਿਲੀਮੀਟਰ ਰੇਨਫਾਲ ਹੋਈ ਹੈ, ਤੇ ਉਹਨੂੰ ਜੋੜ ਕੇ ਜੇ ਆਪਾਂ ਟੋਟਲ ਕਰੀਏ ਤੇ 137.4 ਮਿਲੀਮੀਟਰ ਰੇਨਫਾਲ ਹੁਣ ਤੱਕ ਹੋ ਚੁੱਕੀ ਹੈ। ਤੇ ਨੋਰਮਲ ਜਿਹੜੀ ਹੈਗੀ ਹੈ ਅਗਸਤ ਮਹੀਨੇ ਦੀ, ਉਹ ਹੈਗੀ ਹੈ 190.2 ਮਿਲੀਮੀਟਰ। ਜੇ ਆਪਾਂ ਹਿਸਾਬ ਕਿਤਾਬ ਇਹਨੂੰ ਲਾਉਂਦੇ ਹਾਂ ਤੇ ਉਹ ਬਣਦਾ ਹੈਗਾ ਤਕਰੀਬਨ 27% ਹੁਣ ਤੱਕ ਵੀ ਡੈਫੀਸਿਟ ਹੈਗਾ ਮੌਨਸੂਨ ਦਾ ਜੀ।
ਸਰ, ਤਾਪਮਾਨ ਦੀ ਗੱਲ ਕਰੀਏ ਤਾਂ ਮਿਨੀਮਮ ਮੈਕਸਿਮਮ ਕਿੰਨਾ ਚੱਲ ਰਿਹਾ ਹੈ?
ਜਿਹੜਾ ਇਹ ਕੱਲ੍ਹ ਜਾਂ ਪਰਸੋਂ ਜਿਹੜਾ ਮੀਂਹ ਪਿਆ, ਇਸ ਕਰਕੇ ਟੈਂਪਰੇਚਰ ਜਿਹੜਾ ਸੀਗਾ ਨੋਰਮਲ ਆ ਗਿਆ, ਐਗਜ਼ੈਕਟ ਨੋਰਮਲ ਹੈ। ਬਟ ਜਿਹੜਾ ਮਿਨੀਮਮ ਟੈਂਪਰੇਚਰ ਹੈ, ਜਿਹੜਾ ਰਾਤ ਦਾ ਟੈਂਪਰੇਚਰ ਹੁੰਦਾ ਹੈ, ਉਹ ਅਜੇ ਵੀ 1-2 ਡਿਗਰੀ ਉੱਪਰ ਚੱਲਦਾ ਪਿਆ ਹੈ ਜੀ। ਤੇ ਹੁਣ 2 ਦਿਨ 20 ਤੇ 21 ਦਾ ਆਪਣੇ IMD ਨੇ ਯੈਲੋ ਅਲਰਟ ਜਾਰੀ ਕੀਤਾ ਸੀਗਾ। ਯੈਲੋ ਅਲਰਟ ਦਾ ਮਤਲਬ ਹੁੰਦਾ ਹੈ ਮੋਡਰੇਟ ਟੂ ਹੈਵੀ ਰੇਨਫਾਲ। ਤੇ ਇਹ ਕੁਝ ਜਿਹੜੇ ਇਲਾਕੇ ਨੇ ਆਪਣੇ ਰੋਪੜ, ਪਠਾਨਕੋਟ ਤੇ ਹੁਸ਼ਿਆਰਪੁਰ, ਇਹਨਾਂ ਦੇ ਲਈ ਉਹ ਸੀਗਾ। ਬਟ ਲੁਧਿਆਣੇ ਵੀ ਆਪਾਂ ਉਮੀਦ ਕਰਦੇ ਹਾਂ ਇਹ ਮੋਡਰੇਟ ਰੇਨਫਾਲ ਹੋ ਸਕਦੀ ਹੈ।
ਜੀ, ਔਰ ਅਪਕਮਿੰਗ ਡੇਜ਼ ਤੇ ਜਦੋਂ ਤੁਸੀਂ ਕਿ ਮੋਡਰੇਟ ਰੇਨਫਾਲ ਹੋ ਸਕਦੀ ਹੈ, 21, 22 ਦੀ ਗੱਲ ਕਰ ਰਹੇ ਹੋ, ਔਰ ਇੱਕ ਇਹ ਮਤਲਬ ਹੈਵੀ ਰੇਨ ਹੋਏਗੀ ਜ਼ਿਆਦਾ ਕਿ ਜਿੱਦਾਂ ਜਿੱਦਾਂ ਲਗਾਤਾਰ 2 ਦਿਨਾਂ 'ਚ ਦੇਖਣ ਨੂੰ ਮਿਲਿਆ, ਅੱਛੀ ਖਾਸੀ ਬਰਸਾਤ ਹੋਈ ਹੈ, ਕਿ ਇੱਦਾਂ ਦੀ ਬਰਸਾਤ ਤੇ ਦੁਬਾਰਾ Ludhiana ਸ਼ਹਿਰ ਦੇਖਣ ਨੂੰ ਮਿਲਣ ਵਾਲੀ ਹੈ?
ਜੀ, ਆਪਾਂ ਉਮੀਦ ਕਰਦੇ ਹਾਂ, ਜਿਹੜਾ ਅਲਰਟ 20 ਤੇ 21 ਦਾ ਦਿੱਤਾ ਹੋਇਆ ਹੈ, ਇਹਦੇ 'ਚ ਮੋਡਰੇਟ ਰੇਨਫਾਲ ਹੋਊਗੀ ਤੇ ਮੋਡਰੇਟ ਰੇਨਫਾਲ ਇੱਕ ਅੱਛੀ ਰੇਨਫਾਲ ਹੁੰਦੀ ਹੈ। ਤੇ ਆਪਾਂ ਉਮੀਦ ਕਰਦੇ ਹਾਂ ਇਹਦੇ ਨਾਲ ਜਿਹੜੀ ਹੈਗੀ ਹੈ, ਜਿਹੜੀ ਅਗਸਤ ਦਾ ਜਿਹੜਾ ਡੈਫੀਸਿਟ ਉਹ ਪੂਰਾ ਹੋ ਜਾਊਗਾ।
ਕਿਸਾਨ ਵੀਰਾਂ ਵਾਸਤੇ ਬਰਸਾਤ ਕਿੱਦਾਂ ਦਾ, ਸਪੈਸ਼ਲੀ ਇਹ ਮਹੀਨਾ ਕਿੱਦਾਂ ਦਾ ਦੇਖ ਰਹੇ ਹਾਂ, ਹਫਤਾ?
ਇਸ ਮਹੀਨੇ 'ਚ ਜਿਹੜੀ ਰੇਨਫਾਲ ਹੈ, ਉਹਦਾ ਜਿਹੜਾ ਵਾਟਰ ਹੈਗਾ ਤੇ ਉਹ ਫਸਲਾਂ ਲਈ ਵਧੀਆ ਨੇ, ਕਿਉਂਕਿ ਜਿਹੜੀ ਆਪਣੀ ਪੈਡੀ ਕਰੋਪ ਹੈ, ਉਹਨੂੰ ਤਾਂ ਪਾਣੀ ਦੀ ਲੋੜ ਹੁੰਦੀ ਹੁੰਦੀ ਹੈ, ਤੇ ਜਦੋਂ ਬਾਰਿਸ਼ ਜਿਹੜੀ ਪੈਂਦੀ ਹੈ, ਉਹਦੇ ਕਰਕੇ ਆਪਣਾ ਵਾਟਰ ਲੈਵਲ ਵੀ ਜਿਹੜਾ ਰੀਚਾਰਜ ਹੁੰਦਾ ਹੈ। ਤੇ ਇੱਕ ਹੋਰ ਮੈਂ ਗੱਲ ਕਹਿਣਾ ਚਾਹਾਂਗਾ, ਜਿਹੜੀ ਆ ਮੌਨਸੂਨ ਸੀਜ਼ਨ ਸੀਗਾ, ਇਹਦੇ 'ਚ ਜਿਹੜਾ ਨੋਰਥ ਵਾਲਾ ਪਾਰਟ ਹੈ, ਪਠਾਨਕੋਟ ਹੈ, ਹੁਸ਼ਿਆਰਪੁਰ ਹੈ, ਆਹ ਵਾਲਾ ਜ਼ਿਆਦਾ ਇਹਨਾਂ ਨੂੰ ਮਤਲਬ ਰੇਨਫਾਲ ਦੇਖਣ ਨੂੰ ਮਿਲੀ ਹੈ। ਇੱਧਰ ਥੋੜ੍ਹੀ ਜਿਹੀ ਘੱਟ ਹੈ, ਬਟ ਹੁਣ ਵੀ ਆਪਾਂ ਉਮੀਦ ਕਰਦੇ ਹਾਂ ਅਗਲੇ ਹਫਤੇ ਤੱਕ ਜੋ ਹੈ ਇਹ ਕਵਰ ਅਪ ਕਰ ਚੁੱਕੀ, ਕਿਉਂਕਿ ਜਿਹੜਾ 2 ਦਿਨ ਦਾ ਯੈਲੋ ਅਲਰਟ ਹੈ ਤੇ ਅੱਜ ਤੇ ਕੱਲ੍ਹ ਜੇ ਮਿਲਾ ਕੇ ਇਹਨੂੰ ਆਪਾਂ ਨੋਰਮਲ ਦੇ ਵਿੱਚ ਲੈ ਲਵਾਂਗੇ।
ਬਹੁਤ ਬਹੁਤ ਸ਼ੁਕਰੀਆ।
Thank you.
ਸੋ ਦੋਸਤੋ, ਅਸੀਂ ਡਾਕਟਰ ਸੋਮਪਾਲ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਆਉਣ ਵਾਲੇ ਜਿਹੜੇ 21 ਔਰ 22 ਤਰੀਕ ਹੈਗੀ, ਇੱਥੇ ਬਰਸਾਤ ਜਿਹੜੀ ਅੱਛੀ ਖਾਸੀ ਦੇਖਣ ਨੂੰ ਮਿਲਦੀ, ਲਾਈਟ ਟੂ ਮੋਡਰੇਟ ਰੇਨ ਕਿਹਾ ਜਾਂਦਾ ਉਸ ਨੂੰ। ਕਹਿ ਸਕਦੇ ਹੋ ਕਿ ਅੱਛੀ ਬਰਸਾਤ ਹੋਏਗੀ, ਜਿਸ ਵਿੱਚ ਔਰ ਤਕਰੀਬਨ ਤਕਰੀਬਨ ਅਗਰ ਬਰਸਾਤ ਹੋਏਗੀ ਤਾਂ ਵੈਦਰ ਵੀ ਜ਼ਰੂਰ ਆਟੋਮੈਟਿਕਲੀ ਡਾਊਨ ਤੁਹਾਨੂੰ ਦੇਖਣ ਨੂੰ ਮਿਲੇਗਾ। ਔਰ ਉਸ ਦੇ ਨਾਲ ਨਾਲ ਜਿਸ ਤਰ੍ਹਾਂ ਦਾ ਰਿਕਾਰਡ ਦੀ ਗੱਲ ਕੀਤੀ ਜਾ ਰਹੀ ਹੈ ਕਿ 137 ਮਿਲੀਮੀਟਰ ਜਿਹੜੀ ਬਰਸਾਤ ਹੁਣ ਤੱਕ ਹੋ ਚੁੱਕੀ ਹੈ ਅਗਸਤ ਦੇ ਮਹੀਨੇ, 190 ਮਿਲੀਮੀਟਰ ਦੀ ਜ਼ਰੂਰਤ ਹੈਗੀ ਹੈ। ਸੋ ਇਹ ਵੀ ਮੌਸਮ ਵਿਭਾਗ ਵੱਲੋਂ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਸ ਤਰ੍ਹਾਂ ਅਗਰ ਅੱਛੀ ਬਰਸਾਤ ਇੱਕ ਦੋ ਦਿਨਾਂ ਦੇ ਵਿੱਚ ਹੋ ਗਈ ਤੇ ਸ਼ਾਇਦ ਇਸ ਵਾਰੀ ਕੰਪਲੀਟ ਤਾਂ 190 ਮਿਲੀਮੀਟਰ ਜਿਹੜਾ ਕੰਪਲੀਟ ਤਾਂ ਕਰੇਗੀ ਕਰੇਗੀ, ਸ਼ਾਇਦ ਬਰਸਾਤ ਆਪਣਾ ਹੀ ਰਿਕਾਰਡ ਤੋੜ ਸਕਦੀ ਹੈਗੀ ਹੈ। ਸੋ ਇਹ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੇਗਾ ਕਿ ਬਰਸਾਤ ਆਪਣਾ ਰਿਕਾਰਡ ਤੋੜਦੀ, ਕਿਉਂਕਿ ਜੁਲਾਈ ਦੇ ਵਿੱਚ ਵੀ ਇਹ ਚੀਜ਼ ਜਿਹੜੀ ਹੈ ਸਾਫ਼ ਤੌਰ ਤੇ ਦੇਖੀ ਗਈ ਸੀਗੀ ਕਿ ਰਿਕਾਰਡ ਜਿਹੜਾ ਵੈ ਟੁੱਟ ਸਕਦਾ ਵੈ, ਕਿਉਂਕਿ ਅੱਛੀ ਅੱਛੀ ਮਾਨਸੂਨ ਦੇਖੀ ਜਾ ਰਹੀ ਸੀਗੀ, ਲੇਕਿਨ ਅੱਛੀ ਮਾਨਸੂਨ ਜਿਹੜੀ ਹੈ ਦੇਖੀ ਨਹੀਂ ਗਈ, ਬਰਸਾਤ ਹੀ ਹੋਈ ਹੈ। ਲੇਕਿਨ ਬਹਿਰਹਾਲ ਜਿਸ ਤਰ੍ਹਾਂ ਲਗਾਤਾਰ 2 ਦਿਨ ਦੇਖਣ ਨੂੰ ਮਿਲੇ ਹੈ, ਦੇਖਿਆ ਗਿਆ ਕਿ ਅੱਛੇ ਬਰਸਾਤ ਦੇਖਣ ਨੂੰ ਮਿਲੀ ਹੈ ਪਰਸੋਂ ਵੀ ਔਰ ਕੱਲ੍ਹ ਵੀ, ਰਕਸ਼ਾ ਬੰਧਨ ਦਿਨ ਵੀ, ਤੇ ਆਸ ਲਗਾਈ ਜਾ ਰਹੀ ਹੈ ਅਗਰ ਇੱਦਾਂ ਦੀ ਬਰਸਾਤ ਦੁਬਾਰਾ ਹੋਈ ਇੱਕ ਦੋ ਦਿਨ ਤੇ ਰਿਕਾਰਡ ਤਾਂ ਜ਼ਰੂਰ ਟੁੱਟਣਾ ਤੈਅ ਹੀ ਹੈਗਾ। ਸੋ ਅਸੀਂ ਆਸ ਕਰਦੇ ਕਿ ਅਗਰ ਰਿਕਾਰਡ ਜਿਹੜਾ ਵਾ ਜ਼ਰੂਰ ਟੁੱਟੇ। ਔਰ ਕੈਮਰਾ ਪਰਸਨ ਤਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।